ਦੋਸਤੋ, ਪੰਜਾਬੀ ਕਮਿਊਨਿਟੀ ਵਿੱਚ Visitor ਵੀਜ਼ੇ ਨੂੰ ਲੈ ਕੇ ਬਹੁਤ ਸਾਰੇ ਭੰਬਲ ਭੂਸੇ ਪਾਏ ਜਾ ਰਹੇ ਹਨ, ਕਿਉਂਕਿ ਬਹੁਤ ਸਾਰੇ ਪੰਜਾਬੀ ਇਸ ਬਾਰੇ ਸੋਚਦੇ ਵੀ ਹੈ ਤੇ ਸਵਾਲ ਵੀ ਕਰਦੇ ਆ ਕਿ ਕੀ Visitor ਵੀਜ਼ੇ ਤੇ Canada ਵਿੱਚ ਜਾ ਕੇ ਇਸ ਨੂੰ Work Permit ਜਾਂ Study Permit ਦੇ ਵਿੱਚ ਬਦਲਾਇਆ ਜਾ ਸਕਦਾ ਹੈ? ਦੋਸਤੋ, ਇਹ ਸਵਾਲ ਇਸ ਲਈ ਵੀ ਬਹੁਤ ਸਾਰੇ ਪੰਜਾਬੀਆਂ ਦੇ ਜ਼ਿਹਨ ਵਿੱਚ ਉੱਠਦਾ ਹੈ ਕਿਉਂਕਿ ਲੰਘੇ ਸਮੇਂ ਦੌਰਾਨ ਇਹ ਸਭ ਕੁਝ ਬੜਾ ਹੀ ਆਸਾਨੀ ਨਾਲ ਹੋ ਰਿਹਾ ਸੀ ਤੇ ਹੁਣ ਉਹ ਇਹ ਸਵਾਲ ਕਰਦੇ ਆ ਕਿ ਕੀ ਇਹ ਔਖਿਆਈ ਨਾਲ ਵੀ ਸੰਭਵ ਹੈ ਜਾਂ ਬਿਲਕੁਲ ਨਹੀਂ ਸੰਭਵ। ਦੋਸਤੋ, ਇਸ ਪ੍ਰਸ਼ਨ ਦੇ ਜਵਾਬ ਲੈ ਕੇ ਮੈਂ ਤੁਹਾਡੇ ਸਾਹਮਣੇ ਆਇਆ, ਕਿਉਂਕਿ ਵੀਹ ਸੌ ਛੱਬੀ ਵਿੱਚ ਕੁਝ ਇੱਕ ਪੋਜ਼ਿਟਿਵ ਗੱਲਾਂ ਹੋਣ ਜਾ ਰਹੀਆਂ। ਉਹ ਪੋਜ਼ਿਟਿਵ ਗੱਲਾਂ ਕੀ ਨੇ, ਤੁਹਾਨੂੰ ਕੀ ਬੈਨੀਫਿਟ ਹੋਊਗਾ, ਸਾਰੀ ਜਾਣਕਾਰੀ ਲੈਣ ਲਈ ਵੀਡੀਓ ਦੇ ਅੰਤ ਤੱਕ ਬਣੇ ਰਹੋ। ਸਤਿ ਸ਼੍ਰੀ ਅਕਾਲ, ਨਮਸਕਾਰ, ਕੇਮ ਸ਼ੋ, ਆਦਾਬ, ਮੌਜਾਂ ਮਾਣਦੇ ਰਹੋ, ਚੜ੍ਹਦੀਆਂ ਕਲਾ ਚ ਰਹੋ। ਦੋਸਤੋ, welcome to Bhupal family another video. ਦੋਸਤੋ, ਇੱਕ ਸਮਾਂ ਸੀ ਕਿ Canada ਵਿੱਚ Visitor ਵੀਜ਼ੇ ਤੇ ਜਾ ਕੇ ਆਨਲਾਈਨ Work Permit apply ਕਰਦੇ ਹੀ Work Permit ਬੜਾ ਹੀ ਆਸਾਨੀ ਦੇ ਨਾਲ ਮਿਲ ਜਾਂਦਾ ਸੀ ਤੇ ਲੋਕ ਉੱਥੇ ਕੰਮ ਵਗੈਰਾ ਕਰਦੇ ਸਨ ਤੇ ਫਿਰ ਆਪਣਾ ਪੀਆਰ ਦੇ ਪਾਥਵੇ ਵੱਲ ਹੋ ਜਾਂਦੇ ਸੀਗੇ। ਦੋਸਤੋ, ਪੰਜਾਬੀ ਕਮਿਊਨਿਟੀ ਨੇ ਇਸ ਢਿੱਲ ਦਾ ਬਹੁਤ ਜ਼ਿਆਦਾ ਬੈਨੀਫਿਟ ਉਠਾਇਆ। ਚੌਵੀ ਦੇ ਵਿੱਚ Canada ਨੇ ਥੋੜ੍ਹੀਆਂ ਜਿਹੀਆਂ ਸਖਤੀਆਂ ਸ਼ੁਰੂ ਕੀਤੀਆਂ ਤੇ ਸਭ ਤੋਂ ਪਹਿਲਾਂ ਉਸ ਨੇ Visitor ਵੀਜ਼ੇ ਨੂੰ ਆਨਲਾਈਨ Work Permit ਵਿੱਚ ਤਬਦੀਲ ਕਰਨ ਵਾਲਾ ਪ੍ਰੋਗਰਾਮ ਬੰਦ ਕੀਤਾ ਤੇ ਬਾਅਦ ਵਿੱਚ ਦੋਸਤੋ ਉਸ ਸਾਲ ਦੇ ਅੰਤ ਦੇ ਵਿੱਚ ਜਾ ਕੇ ਹੀ ਬਾਰਡਰ ਤੇ ਜਾ ਕੇ ਵੀ ਜਿਹੜਾ Visitor ਵੀਜ਼ਾ ਜਿਹੜਾ ਹੈਗਾ ਤਬਦੀਲ ਕਰਵਾ ਲਿਆ ਜਾਂਦਾ ਸੀ Work Permit ਵਿੱਚ, ਉਸ ਕਾਰਜਕ੍ਰਮ ਨੂੰ ਵੀ ਬੰਦ ਕਰ ਦਿੱਤਾ। ਔਰ ਪੱਚੀ ਦੇ ਅਖੀਰ ਵਿੱਚ ਆ ਕੇ ਦੋਸਤੋ ਥੋੜ੍ਹੀਆਂ ਜਿਹੀਆਂ ਢਿੱਲਾਂ ਸ਼ੁਰੂ ਹੋਈਆਂ, ਜਿਹੜੀਆਂ ਕਿ ਵੀਹ ਸੌ ਛੱਬੀ ਵਿੱਚ ਤੁਹਾਨੂੰ ਬਹੁਤ ਵਧੀਆ ਦੇਖਣ ਨੂੰ ਮਿਲਣਗੀਆਂ ਕਿ ਹੁਣ ਜੇਕਰ ਤੁਸੀਂ Visitor ਵੀਜ਼ੇ ਤੇ ਜਾਂਦੇ ਆ ਤਾਂ ਤੁਹਾਡਾ ਜਿਹੜਾ ਸਵਾਲ ਹੈ ਕਿ ਕੀ ਇਸ ਨੂੰ Work Permit ਜਾਂ Study Permit 'ਚ ਬਦਲਿਆ ਜਾ ਸਕਦਾ ਹੈ, ਤਾਂ ਜੋ ਇੱਕਦਮ ਚੌਵੀ ਵਿੱਚ ਬੰਦ ਹੋਇਆ ਸੀ, ਪੱਚੀ 'ਚ ਥੋੜ੍ਹੀਆਂ ਜਿਹੀਆਂ ਢਿੱਲਾਂ ਮਿਲੀਆਂ ਤੇ ਛੱਬੀ ਵਿੱਚ ਦੋਸਤੋ Study Permit ਤੋਂ ਇਲਾਵਾ Work Permit ਨੂੰ ਵੀ ਅਪਲਾਈ ਕਰਨ ਦੀ ਇਜਾਜ਼ਤ ਮਿਲ ਰਹੀ ਹੈ। ਦੋਸਤੋ, ਸਪਸ਼ਟ ਸਮਝਣ ਲਈ ਆਪਾਂ ਇਸ ਨੂੰ ਤਿੰਨ ਗੱਲਾਂ ਦੇ ਨਾਲ ਸਾਫ਼ ਕਰਾਂਗੇ। ਨੰਬਰ ਇੱਕ, Law ਕੀ ਕਹਿੰਦਾ ਹੈ, ਨੰਬਰ ਦੋ, Ground reality ਕੀ ਹੈ ਤੇ ਨੰਬਰ ਤਿੰਨ, Punjabi applicants ਸਭ ਤੋਂ ਵੱਡੀ ਗਲਤੀ ਕਿਵੇਂ ਤੇ ਕਿੱਥੇ ਕਰਦੇ ਹੈ।
ਦੋਸਤੋ, ਜੇਕਰ ਆਪਾਂ ਗੱਲ ਕਰੀਏ ਲਾਅ ਦੀ, ਤਾਂ ਜਿਹੜਾ ਲਾਅ ਹੈਗਾ Canada ਦੇ ਅੰਦਰ ਨਿਯਮ ਬਣੇ ਹੋਏ ਆ, ਲਾਅ ਨਹੀਂ ਹੁੰਦਾ ਉਹ, ਜਿਹੜੇ ਨਿਯਮ ਕੱਚੇ ਬਣਦੇ ਆ, ਉਸ ਨਿਯਮ ਅਨੁਸਾਰ ਜਿਹੜਾ ਹੈਗਾ ਪਹਿਲਾਂ Visitor ਵੀਜ਼ੇ ਨੂੰ ਆਨਲਾਈਨ ਅਪਲਾਈ ਕਰਕੇ Work ਪਰਮਿਟ ਲਿਆ ਜਾ ਸਕਦਾ ਸੀ। ਆਪਾਂ ਸਟੈਪ ਬਾਈ ਸਟੈਪ ਗੱਲ ਕਰਾਂਗੇ, ਪਹਿਲਾਂ Work ਪਰਮਿਟ ਦੀ, ਫਿਰ ਆਵਾਂਗੇ Study ਪਰਮਿਟ ਤੇ। ਤੇ ਦੋਸਤੋ, ਅਪਲਾਈ ਕਰਕੇ ਉਹ ਲਿੱਤਾ ਜਾ ਸਕਦਾ ਸੀਗਾ, ਪਰ ਹੁਣ ਜਿਹੜਾ ਹੈਗਾ ਚੌਵੀ ਤੇ ਪੱਚੀ ਦੇ ਅਖੀਰ ਤੱਕ ਥੋੜ੍ਹੀਆਂ ਜਿਹੀਆਂ ਸਖਤੀਆਂ ਰਹੀਆਂ, ਨਹੀਂ ਅਪਲਾਈ ਹੋ ਸਕਦਾ ਸੀਗਾ। Visitor ਵੀਜ਼ੇ ਨੂੰ ਕਨਵਰਟ ਕਰਨਾ ਮੁਸ਼ਕਲ ਹੈ, ਜਿਹੜਾ ਨਿਯਮ ਇਹ ਕਹਿੰਦਾ। ਛੱਬੀ ਵਿੱਚ ਵੀ ਦੋਸਤੋ ਨਿਯਮ ਇਹੀ ਕਹਿੰਦਾ ਕਿ ਤੁਸੀਂ Visitor ਵੀਜ਼ੇ ਨੂੰ Work ਪਰਮਿਟ ਵਿੱਚ ਕਨਵਰਟ ਨਹੀਂ ਕਰ ਸਕਦੇ, ਤੇ ਫਿਰ ਮੈਂ ਕਿਉਂ ਕਹਿ ਰਿਹਾ ਕਿ ਅਪਲਾਈ ਕਰ ਸਕਦੇ ਆ? ਦੋਸਤੋ, ਇਹੀ ਕਲੈਰਿਟੀ ਹੈ, ਇਸ ਗੱਲ ਨੂੰ ਸਮਝਣਾ। ਤੁਸੀਂ ਗਲਤੀ ਇੱਥੇ ਆ ਕੇ ਕਰਦੇ ਆ ਕਿ ਅਪਲਾਈ ਨਾ ਕਰੀਏ ਕਿਉਂਕਿ Visitor ਵੀਜ਼ਾ ਜਿਹੜਾ ਹੈਗਾ ਉਹ ਕਨਵਰਟ ਨਹੀਂ ਹੋ ਸਕਦਾ Work ਪਰਮਿਟ ਵਿੱਚ। ਦੋਸਤੋ, ਕਨਵਰਟ ਨਹੀਂ ਹੋਣਾ। ਤੁਸੀਂ ਐਜ਼ ਏ Visitor Canada ਵਿੱਚ ਰਹਿੰਦੇ ਹੋਏ ਆਪਣਾ ਆਫਲਾਈਨ ਜਿਹੜੀ ਅਪਲਾਈ ਕਰਨ ਦਾ ਸਿਲਸਿਲਾ ਹੈਗਾ ਅਪਲਾਈ ਕਰ ਸਕਦੇ ਆ ਕਿ ਮੈਂ Canada ਅੰਦਰ ਆ ਕੇ ਜਿਹੜਾ ਹੈਗਾ ਕੰਮ ਕਰਨਾ ਚਾਹੁੰਦਾ ਤੇ Canada ਦੇ ਵਰਕ ਕਲਚਰ ਦੇ experience ਜਿਹੜਾ ਹੈਗਾ ਹਾਸਲ ਕਰਕੇ ਆਪਣੀ ਕੰਟਰੀ ਵਿੱਚ ਜਾ ਕੇ ਕੰਮ ਕਰਨਾ ਚਾਹੁੰਦਾ। ਯਾਨੀ ਇਸ ਤਰ੍ਹਾਂ ਦੀ ਤੁਹਾਡੀਆਂ ਭਾਵਨਾਵਾਂ ਹੋਣਗੀਆਂ ਤਾਂ ਤੁਸੀਂ ਅਪਲਾਈ ਤਾਂ ਕਰ ਸਕੋਗੇ, ਅਪਲਾਈ ਹੀ ਨਹੀਂ ਕਰ ਸਕੋਗੇ ਬਲਕਿ ਇਸ ਦਾ ਰਿਜ਼ਲਟ ਵੀ Canada 'ਚ ਰਹਿੰਦੇ ਰਹਿੰਦੇ ਆ ਸਕਦਾ ਤੁਹਾਡਾ, ਕਿਉਂਕਿ ਤੁਸੀਂ ਛੇ ਮਹੀਨੇ ਤੱਕ ਤਾਂ ਸਟੇ ਕਰ ਹੀ ਸਕਦੇ ਆ ਐਜ਼ ਏ Visitor. ਤੇ ਜੇ ਇਸ ਦੇ ਅੰਦਰ ਅੰਦਰ ਰਿਜ਼ਲਟ ਆ ਜਾਂਦਾ, ਬੜਾ ਹੀ ਖੁਸ਼ੀ ਦੀ ਗੱਲ ਹੈ, ਲੇਕਿਨ ਤੁਹਾਨੂੰ Work ਪਰਮਿਟ Canada ਵਿੱਚ ਨਹੀਂ ਮਿਲੂਗਾ, ਤੁਹਾਨੂੰ ਇੱਕ ਵਾਰੀ Canada ਛੱਡਣਾ ਪਊਗਾ। ਜੀ ਹਾਂ, ਤੁਸੀਂ ਐਜ਼ ਏ Visitor ਤੁਸੀਂ ਇੱਕ ਵਾਰੀ Canada ਨੂੰ ਛੱਡ ਕੇ ਜੇਕਰ ਤੁਹਾਡੇ ਕੋਲੇ ਕੋਈ ਹੋਰ ਲਾਗਲੀ ਕੰਟਰੀਆਂ ਦਾ ਵੀਜ਼ਾ ਹੈਗਾ ਘੁੰਮਣ ਫਿਰਨ ਦਾ, ਤਾਂ ਤੁਸੀਂ ਉੱਥੇ ਇੱਕ ਹਫ਼ਤੇ ਲਈ, ਚਾਰ ਦਿਨ ਲਈ, ਛੇ ਦਿਨ ਲਈ ਜਾ ਕੇ ਵਾਪਸ Canada ਜਦੋਂ ਆਓਗੇ ਤਾਂ ਏਅਰਪੋਰਟ 'ਤੇ ਤੁਹਾਨੂੰ Work ਪਰਮਿਟ ਜਿਹੜਾ ਮਿਲ ਜਾਊਗਾ ਤੇ ਰੀ ਐਂਟਰੀ ਤੁਹਾਡੀ ਜਿਹੜੀ ਹੋਊਗੀ ਉਹ ਐਜ਼ ਏ ਵਰਕ ਵੀਜ਼ਾ ਤੇ Work ਪਰਮਿਟ ਦੇ ਨਾਲ ਹੋਊਗੀ। Canada ਦੇ ਅੰਦਰ ਕੰਮ ਕਰਨ ਦੇ ਲੀਗਲ ਅਖਤਿਆਰ ਹੋਣਗੇ ਤੁਹਾਨੂੰ। ਹੁਣ ਜੇ ਤੁਹਾਡੇ ਕੋਲੇ ਨਹੀਂ ਹੈ ਕਿਸੇ ਹੋਰ ਕੰਟਰੀ ਦਾ, ਤਾਂ ਫਿਰ ਦੋਸਤੋ Canada ਤਾਂ ਛੱਡਣਾ ਹੀ ਹੈ। ਇਸ ਕਰਕੇ ਤੁਸੀਂ ਇੰਡੀਆ ਵਾਪਸ ਆ ਕੇ ਇੰਡੀਆ ਹਫ਼ਤਾ ਰਹਿਣਾ, ਚਾਰ ਦਿਨ ਰਹਿਣਾ, ਮਹੀਨਾ ਰਹਿਣਾ, ਕੋਈ ਕੰਮ ਧੰਦਾ ਕਰਨਾ ਇੰਡੀਆ ਦਾ, ਵੱਧ ਵੀ ਰਹਿਣਾ ਰਹਿ ਸਕਦੇ ਆ, ਪਰ ਜਦੋਂ ਦੁਬਾਰਾ ਰੀ ਐਂਟਰੀ ਕਰੋਗੇ, ਜਿਵੇਂ ਮੈਂ ਪਹਿਲਾਂ ਦੱਸਿਆ, ਤਾਂ ਫਿਰ ਤੁਹਾਨੂੰ ਏਅਰਪੋਰਟ ਦੇ ਉੱਤੇ ਹੀ Work ਪਰਮਿਟ ਹਾਸਲ ਹੋ ਜਾਊਗਾ। ਇਹ ਤਾਂ ਹੋਈ ਗੱਲ ਦੋਸਤੋ Work ਪਰਮਿਟ ਦੀ। ਗੱਲ ਕਰਦੇ ਹਾਂ ਆਪਾਂ Study ਪਰਮਿਟ ਦੀ। ਦੋਸਤੋ, Study ਪਰਮਿਟ ਤਾਂ ਲੰਮੇ ਸਮੇਂ ਤੋਂ ਜਿਹੜਾ ਹੈਗਾ Visitor ਵੀਜ਼ੇ ਤੇ ਰਹਿ ਕੇ ਅਪਲਾਈ ਕੀਤਾ ਜਾ ਸਕਦਾ ਸੀਗਾ ਤੇ Study ਪਰਮਿਟ ਜਿਹੜਾ ਹੈਗਾ ਮਿਲ ਹੀ ਜਾਂਦਾ, ਰੂਟੀਨ ਦੇ ਵਿੱਚ ਮਿਲ ਜਾਂਦਾ, ਕਿਉਂਕਿ ਤੁਸੀਂ ਪੇਮੈਂਟ ਕਰਨੀ ਹੈ, ਇੰਟਰਨੈਸ਼ਨਲ ਸਟੂਡੈਂਟ ਦੇ ਤੌਰ ਤੇ ਰਹਿ ਕੇ ਪੜ੍ਹਾਈ ਕਰਨੀ ਹੈ ਔਰ ਆਪਣੀਆਂ ਫੀਸਾਂ ਦੇ ਕੇ ਹੀ ਆਪਣੀ ਪੜ੍ਹਾਈ ਕਰਨੀ ਹੈ, ਆਪਣੀ ਸਕਿੱਲ ਨੂੰ ਜਿਹੜਾ ਹੈਗਾ ਡਿਵੈਲਪ ਕਰਨਾ ਹੈਗਾ। ਤੇ ਇਹ ਚੀਜ਼ਾਂ ਸੀਗੀਆਂ, ਪਰ ਪੱਚੀ ਚੌਵੀ ਦੇ ਸਖਤੀ ਹੋਣ ਕਰਕੇ ਪੱਚੀ ਵਿੱਚ ਦੋਸਤੋ ਡਿਨਾਈ ਜ਼ਿਆਦਾ ਹੁੰਦੇ ਸੀਗੇ। ਯਾਨੀ ਜਦੋਂ ਇਨਸਾਈਡ ਰਹਿ ਕੇ Visitor ਕੋਈ ਅਪਲਾਈ ਕਰਦਾ ਸੀਗਾ Study Permit, ਤਾਂ ਮਿਲਦੇ ਸੀਗੇ ਤਿੰਨ ਜਾਂ ਚਾਰ ਪਰਸੈਂਟ ਹੀ, ਪਚਾਨਵੇਂ ਛਿਆਨਵੇਂ ਪਰਸੈਂਟ ਰਿਜੈਕਟ ਹੋ ਜਾਂਦੇ ਸੀਗੇ। ਤੇ ਹੁਣ ਇਹਦੇ ਵਿੱਚ ਥੋੜ੍ਹੀ ਜਿਹੀ ਫੇਰ ਢਿੱਲ ਹੈਗੀ ਹੈ, ਲੇਕਿਨ ਇਹਨੂੰ ਫੇਰ ਉਸੇ ਤਰ੍ਹਾਂ ਹੀ ਕਰ ਦਿੱਤਾ ਇਹਨਾਂ ਨੇ Work Permit ਦੀ ਤਰ੍ਹਾਂ ਹੀ। ਤੁਸੀਂ ਜਦੋਂ ਹੁਣ Canada ਵਿੱਚ ਰਹਿ ਕੇ Visitor ਵੀਜ਼ੇ ਦੇ ਤੌਰ ਤੇ ਪਹੁੰਚਦੇ ਆ, ਘੁੰਮਦੇ ਫਿਰਦੇ ਆ, ਤਾਂ ਆਪਣਾ ਉੱਥੇ Study Permit ਲਈ ਅਪਲਾਈ ਕਰ ਸਕਦੇ ਆ। ਦੋਸਤੋ, Study ਵੀਜ਼ਾ ਤੁਹਾਨੂੰ ਜਿਹੜਾ ਹੈਗਾ ਗ੍ਰਾਂਟ ਜੇਕਰ ਹੁੰਦਾ ਤਾਂ Study Permit ਲੈਣ ਲਈ ਤੁਹਾਨੂੰ ਇੱਕ ਵਾਰ Canada ਛੱਡਣਾ ਪਊਗਾ। ਜੀ ਹਾਂ, ਉਹੀ ਪ੍ਰੋਸੀਜਰ ਹੈ Work Permit ਦੀ ਤਰ੍ਹਾਂ ਹੀ, ਚਾਹੇ ਤੁਸੀਂ ਕਿਸੇ ਹੋਰ ਕੰਟਰੀ ਵਿੱਚ ਚਾਰ ਛੇ ਦਿਨ ਲਈ ਚੱਲ ਜਾਓ, ਕਿਉਂਕਿ ਹੋਰ ਕੰਟਰੀ ਵਿੱਚ ਤਾਂ ਤੁਸੀਂ ਥੋੜ੍ਹੇ ਦਿਨ ਲਾ ਕੇ ਵੀ ਮੁੜ ਆਉਂਗੇ, ਆ ਕੇ ਤੁਹਾਨੂੰ ਮਿਲ ਜੂਗੀ। ਜੇ ਆਪਣੀ ਕੰਟਰੀ 'ਚ ਜਾਂਦੇ ਆ, ਕੁਛ ਲੰਮਾ ਸਮਾਂ ਵੀ ਰੁਕਦੇ ਆ, ਕੋਈ ਪ੍ਰੋਬਲਮ ਨਹੀਂ। ਤੇ ਤੁਸੀਂ ਜਦੋਂ ਵੀ ਵਾਪਸ ਫਿਰ Canada ਵਿੱਚ ਜਾਓਗੇ, ਚਾਹੇ ਹਫ਼ਤੇ ਨੂੰ, ਪੰਦਰਾਂ ਦਿਨਾਂ ਨੂੰ, ਮਹੀਨੇ ਨੂੰ, ਦੋ ਮਹੀਨੇ ਨੂੰ, ਤਾਂ ਤੁਸੀਂ ਜਦੋਂ ਏਅਰਪੋਰਟ ਤੇ Canada ਪਹੁੰਚੋਗੇ Study Permit ਮਿਲ ਜਾਊਗਾ ਤੇ ਦੋਸਤੋ ਤੁਸੀਂ ਆਪਣੇ ਕਾਲਜ ਦੇ ਵਿੱਚ ਉਸ ਤਰ੍ਹਾਂ ਦੀ Study ਆਰੰਭ ਕਰ ਸਕਦੇ ਹੋ, ਕਿਉਂਕਿ ਤੁਸੀਂ Study Permit ਜਦੋਂ ਅਪਲਾਈ ਕਰੋਗੇ ਤਾਂ ਚਾਰ ਛੇ ਮਹੀਨੇ ਦਾ ਅਗਲਾ ਹੀ ਜਿਹੜਾ ਹੋਊਗਾ ਇਨਟੇਕ ਉਸੇ ਦੀ ਹੀ ਕਰੋਗੇ। ਇਸ ਕਰਕੇ ਇੰਡੀਆ ਆ ਕੇ ਮਹੀਨਾ ਲਾ ਸਕਦੇ ਆ, ਮਹੀਨਾ ਖੰਡ, ਤੇ ਆਪਣਾ ਇਨਟੇਕ ਸ਼ੁਰੂ ਹੋਣ ਤੋਂ ਪਹਿਲਾਂ ਆਪਣੀਆਂ ਕਲਾਸਾਂ ਨੂੰ ਜੁਆਇਨ ਕਰ ਸਕਦੇ ਆ। ਮੈਨੂੰ ਲੱਗਦਾ ਕਲੈਰਿਟੀ ਹੋ ਗਈ ਹੋਊਗੀ ਦੋਸਤੋ। ਕਲੈਰਿਟੀ ਇਹੀ ਹੈ ਕਿ ਦੋਵਾਂ ਤਰ੍ਹਾਂ ਦੇ ਜਿਹੜੇ ਤੁਸੀਂ ਪਰਮਿਟ ਲੈਣੇ ਹੈਗੇ ਆ, ਚਾਹੇ ਉਹ Work Permit ਹੈ ਚਾਹੇ Study Permit ਹੈ, ਤਾਂ ਤੁਹਾਨੂੰ Visitor ਵੀਜ਼ੇ ਤੇ ਜਾ ਕੇ ਅਪਲਾਈ ਕਰ ਸਕੋਗੇ, ਲੇਕਿਨ Work Permit ਲੈਣ ਲਈ ਇੱਕ ਵਾਰ Canada ਛੱਡਣਾ ਪਊਗਾ। ਛੱਡ ਕੇ ਜਦੋਂ ਦੁਬਾਰਾ ਰੀ ਐਂਟਰੀ ਕਰੋਗੇ ਤਾਂ ਤੁਹਾਨੂੰ ਮਿਲ ਜਾਊਗਾ। ਇਸ ਕਰਕੇ ਜ਼ਿਆਦਾ ਪ੍ਰੋਬਲਮ ਨਹੀਂ ਹੈਗੀ। ਹੁਣ ਅੱਜ ਕੱਲ੍ਹ ਜੇ ਆਪਾਂ ਕਹੀਏ ਰਿਜੈਕਸ਼ਨ ਦੀ, ਤਾਂ ਉਹ ਰਿਜੈਕਸ਼ਨ ਤੁਹਾਡੀ ਟੈਕਨੀਕਲ ਕਾਰਨਾਂ ਕਰਕੇ ਤਾਂ ਹੋ ਸਕਦੀ ਹੈ, ਲੇਕਿਨ ਇਸ ਤਰ੍ਹਾਂ ਨਹੀਂ ਹੋਊਗੀ ਕਿ ਸਖਤੀ ਕਰਕੇ ਤੁਹਾਡੀ ਸਹੀ ਪ੍ਰੋਫਾਈਲ ਵੀ ਰਿਜੈਕਟ ਹੋ ਗਈ, ਇਸ ਤਰ੍ਹਾਂ ਨਹੀਂ ਹੋਊਗਾ। ਇਸ ਕਰਕੇ ਦੋਸਤੋ ਇਹ ਤੁਹਾਡੇ ਕੁਐਸਚਨਾਂ ਦੇ ਆਨਸਰ ਸਨ। ਤੁਹਾਡੇ ਮੈਨੂੰ ਲੱਗਦਾ ਸ਼ੰਕੇ ਦੂਰ ਹੋ ਗਏ ਹੋਣਗੇ। ਕਮੈਂਟ ਕਰਕੇ ਕਮੈਂਟ ਬਾਕਸ ਵਿੱਚ ਵੀ ਦੱਸਿਓ ਦੋਸਤੋ। ਵੀਡੀਓ ਨੂੰ ਲਾਈਕ ਕਰੋ, ਹਾਈਪ ਦਾ ਬਟਨ ਦੱਬੋ ਤੇ ਨਵੇਂ ਆਏ ਚੈਨਲ ਨੂੰ ਸਬਸਕ੍ਰਾਈਬ ਕਰਕੇ ਦੱਬ ਲਓ ਆਈ ਬੈਲ ਆਈਕਨ ਦਾ ਬਟਨ, ਤਾਂ ਜੋ ਆਉਣ ਵਾਲੀਆਂ ਇਸੇ ਤਰ੍ਹਾਂ ਦੀਆਂ ਇਨਫੋਰਮੇਟਿਵ ਵੀਡੀਓ ਤੁਹਾਨੂੰ ਮਿਲ ਸਕੇ, ਉਹਦਾ ਨੋਟੀਫਿਕੇਸ਼ਨ ਮਿਲ ਸਕੇ ਤੇ ਤੁਸੀਂ ਉਸ ਦੀ ਨੌਲੇਜ ਹਾਸਲ ਕਰ ਸਕੋ। ਤੇ ਦੋਸਤੋ ਇਸ ਤਰ੍ਹਾਂ ਮੈਂ ਇੱਕ ਸੀਰੀਜ਼ ਜਾਰੀ ਕਰਨ ਲੱਗਾ ਜਿਹੜੇ ਕਿ ਤੁਹਾਡੇ ਕੁਐਸਚਨਾਂ ਅਨੁਸਾਰ ਵੀ ਹੋਊਗੀ ਤੇ ਵੀਹ ਸੌ ਛੱਬੀ ਵਿੱਚ ਕਿਹੜੀਆਂ ਚੀਜ਼ਾਂ ਸੁਖਾਲੀਆਂ ਹੋ ਗਈਆਂ, ਕਿਹੜੀਆਂ ਕਠਿਨ ਹੈ ਤੇ ਉਹਨਾਂ ਦੀ ਕਠਿਨਾਈ ਨੂੰ ਕਿੱਦਾਂ ਦੂਰ ਕਰਨਾ, ਇਹ ਸਾਰੀ ਜਾਣਕਾਰੀ ਮੈਂ ਆਉਣ ਵਾਲੀਆਂ ਅੱਠ ਦਸ ਵੀਡੀਓ ਵਿੱਚ ਦਊਂਗਾ। ਇਹ ਇੱਕ ਸੀਰੀਜ਼ ਹੈ, ਪੂਰੀ ਸੀਰੀਜ਼ ਦੇਖਿਓ, ਪੂਰੀ ਸੀਰੀਜ਼ ਦੇ ਵਿੱਚ ਨੌਲੇਜ ਹੋਊਗੀ, ਉਸ ਨੂੰ ਆਪਣੇ ਵੀਡੀਓ ਬੈਂਕ ਵਿੱਚ ਵੀ ਰੱਖਿਓ। ਹੁਣ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ, ਨਮਸਕਾਰ, ਕੇਮ ਸ਼ੋ, ਆਦਾ ਮੌਜਾਂ ਮਾਣਦੇ ਰਹੋ, ਚੜ੍ਹਦੀਆਂ ਕਲਾ ਚ ਰਹੋ ਦੋਸਤੋ। ਅਗਲੀ ਵੀਡੀਓ ਦਾ ਕਰੋ ਇੰਤਜ਼ਾਰ। ਸਤਿ ਸ਼੍ਰੀ ਅਕਾਲ, ਨਮਸਕਾਰ। ਇਸ ਵੀਡੀਓ ਨੂੰ ਕਰ ਦਿਓ ਸ਼ੇਅਰ। ਜੀ ਹਾਂ।